ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਕਿਸਾਨ ਅੰਦੋਲਨ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ ਜੋ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਹੋਇਆ, ਜਿਸ ਦੇ ਵਿੱਚ ਕਿਸਾਨ ਪ੍ਰੀਤਪਾਲ ਜਿਹੜਾ ਕਿ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ। ਬਾਰਡਰ ਤੋਂ ਜਿਸ ਦਿਨ ਇੰਨਾ ਜ਼ਿਆਦਾ ਜਦੋਂ ਤਣਾਅਪੂਰਨ ਮਾਹੌਲ ਬਣਿਆ ਤਾਂ ਉਸ ਸਮੇਂ ਪ੍ਰੀਤਪਾਲ ਨੂੰ ਉੱਥੋਂ ਪੁਲਿਸ ਨੇ ਅਰੈਸਟ ਕੀਤਾ। ਸਾਰਾ ਜਿਹੜਾ ਮਾਜਰਾ ਜਾਣਾਂਗੇ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਰੋਹਤਕ ਪੀਜੀਆਈ 'ਚ ਰੱਖਿਆ ਗਿਆ ਤੇ ਉਸ ਤੋਂ ਬਾਅਦ ਰੋਹਤਕ ਪੀਜੀਆਈ ਤੋਂ ਚੰਡੀਗੜ੍ਹ ਪੀਜੀਆਈ ਵਿੱਚ ਸ਼ਿਫਟ ਕੀਤਾ ਗਿਆ। ਸਾਡੇ ਨਾਲ ਜਿਹੜਾ ਪ੍ਰੀਤਪਾਲ ਦਾ ਪਿੰਡ ਹੈ, ਨਿਆ ਗਾਂ ਪਿੰਡ, ਜੋ ਸੰਗਰੂਰ ਡਿਸਟ੍ਰਿਕਟ 'ਚ ਆਉਂਦਾ, ਉਸ ਦੇ ਸਰਪੰਚ ਸਾਹਿਬ ਸਾਡੇ ਨਾਲ ਹੈਗੇ ਨੇ, ਪੰਚ ਵੀ ਹੈਗੇ ਨੇ, ਉਹਨਾਂ ਤੋਂ ਜਾਣਾਂਗੇ ਕਿਉਂਕਿ ਉਹਨਾਂ ਨੇ ਉਹ ਚੀਜ਼, ਉਹ ਮੰਜ਼ਰ ਜਿਹੜਾ ਪ੍ਰੀਤਪਾਲ ਦੇ ਨਾਲ ਹੋਇਆ ਹੈ ਜਾਂ ਉਸ ਤੋਂ ਬਾਅਦ ਜੋ ਗੱਲਬਾਤ ਹੋਈ ਹੈ, ਉਹਨਾਂ ਨੇ ਪ੍ਰੀਤਪਾਲ ਦੇ ਜ਼ਬਾਨੀ ਸੁਣਿਆ ਸਭ ਕੁਝ। ਸਭ ਤੋਂ ਪਹਿਲਾਂ ਤਾਂ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਜੋ ਹੋਇਆ ਹੈ, ਜੋ ਇੱਕ ਨੌਜਵਾਨ ਸ਼ਹੀਦ ਵੀ ਹੋਇਆ, ਤਾਂ ਦੁੱਖ ਦੀ ਗੱਲ ਹੈਗੀ ਹੈ। ਤੁਸੀਂ ਪ੍ਰੀਤਪਾਲ ਦੇ ਨਾਲ ਕਿਵੇਂ ਜੁੜੇ, ਕਿਵੇਂ ਪਤਾ ਲੱਗਿਆ ਤੇ ਪ੍ਰੀਤਪਾਲ ਉੱਥੇ ਅੰਦੋਲਨ 'ਚ ਕੀ ਕਰਨ ਆਇਆ ਸੀ?
ਬਾਈ ਜੀ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਤੁਹਾਡੇ ਮੀਡੀਆ ਦਾ, ਜਿਨ੍ਹਾਂ ਨੇ ਪ੍ਰੀਤਪਾਲ ਨੂੰ ਬਚਾਉਣ ਦੇ ਵਿੱਚ ਜਿਹਦਾ ਸਭ ਤੋਂ ਵੱਡਾ ਯੋਗਦਾਨ ਹੈ, ਕਿਉਂਕਿ ਮੀਡੀਆ ਦੇ ਰਾਹੀਂ ਜਿਹੜਾ ਪੂਰੇ ਵਰਲਡ ਦੇ ਵਿੱਚ ਕੋਨੇ ਤੋਂ ਕੋਨੇ ਤੱਕ ਗੱਲ ਪਹੁੰਚੀ ਤੇ ਪ੍ਰੀਤਪਾਲ ਦਾ ਜਿਹੜਾ ਉੱਥੇ ਇਸੇ ਮੀਡੀਆ ਦੇਖ ਕੇ ਜਿਹੜੀਆਂ ਜਥੇਬੰਦੀਆਂ, ਲੀਡਰ ਸਾਹਿਬਾਨ ਜਿਨ੍ਹਾਂ ਜਿਨ੍ਹਾਂ ਨੇ ਵੀ ਮਦਦ ਕੀਤੀ ਹੈ, ਉਹ ਮੀਡੀਆ ਰਾਹੀਂ ਦੇਖ ਕੇ ਆਏ। ਵੈਸੇ ਕਿਸੇ ਨੂੰ ਨਹੀਂ ਪਤਾ ਸੀ ਵੀ ਪ੍ਰੀਤਪਾਲ ਜਦੋਂ ਕਿਸਾਨ ਅੰਦੋਲਨ ਦੇ ਵਿੱਚ ਲੰਗਰ ਛਕਾਉਣ ਦੇ ਲਈ ਗਿਆ ਸੀ, ਪ੍ਰੀਤਪਾਲ ਲੰਗਰ ਛਕਾ ਕੇ ਆਪਣੀ ਟਰਾਲੀ ਦੇ ਵਿੱਚ ਬੈਠਾ ਸੀ, ਜਿਹੜੀ ਸਾਡੇ ਪਿੰਡ ਦੇ ਕਿਸਾਨਾਂ ਦੀ ਟਰਾਲੀ ਸੀ, ਉਸ ਦੇ ਵਿੱਚ ਬੈਠਾ ਸੀ। ਜਦੋਂ ਉਧਰੋਂ ਅਥਰੂ ਗੈਸ ਦੇ ਗੋਲੇ ਜਿਹੜੇ ਹਰਿਆਣਾ ਪੁਲਿਸ ਜਾਂ ਕੋਈ ਹੋਰ ਆਰਮੀ, ਜਿਹੜੇ ਵੀ ਉਹਨਾਂ ਦੇ ਕਰਮਚਾਰੀ, ਜਿਹੜੇ ਪੁਲਿਸ ਮੁਲਾਜ਼ਮ ਜੋ ਵੀ ਹੈ ਨੇ, ਉਹਨਾਂ ਵੱਲੋਂ ਜਿਹੜੇ ਅਥਰੂ ਗੈਸ ਗੋਲੇ ਜਿਹੜੇ ਸੁੱਟੇ ਗਏ, ਜਦੋਂ ਧੂੰਆਂ ਧਾਰ ਜਦੋਂ ਹੋ ਜਾਂਦਾ ਸੀ ਤੇ ਸਾਰੇ ਜਿਹੜੇ ਨੌਜਵਾਨ ਸੀ, ਕਿਸਾਨ ਬਜ਼ੁਰਗ ਸੀ ਜਿਹੜੇ, ਸਾਰਿਆਂ ਦੇ ਵਿੱਚ ਭਜਦੜ ਮੱਚ ਜਾਂਦੀ ਸੀ। ਭਜਦੜ ਮੱਚਣ ਤੋਂ ਬਾਅਦ ਇਸੇ ਤਰੀਕੇ ਪ੍ਰੀਤ ਵੀ ਜਦੋਂ ਭੱਜਣ ਲੱਗਾ ਤਾਂ ਭੱਜਦੇ ਹੋਏ ਦੀ ਉਹਦੀ ਜਿਹੜੀ ਦਸਤਾਰ ਸੀ ਉਹ ਨੀਚੇ ਡਿੱਗੀ। ਜਦੋਂ ਨੀਚੇ ਡਿੱਗਣ ਤੋਂ ਬਾਅਦ ਪ੍ਰੀਤਪਾਲ ਜਦੋਂ ਨਿਮਕੇ ਚੱਕਣ ਲੱਗਾ, ਉੱਪਰੋਂ ਜਿਹੜੇ ਉਧਰੋਂ ਜਿਵੇਂ ਕਿ ਉੱਥੇ ਮੌਕੇ ਤੇ ਇੱਕ ਲੜਕਾ ਸ਼ੁਭਕਰਮਨ ਦੀ ਵੀ ਮੌਕੇ ਤੇ ਮੌਤ ਵੀ ਹੋ ਗਈ ਸੀ।
ਅੱਛਾ, ਉਸੇ ਜਗ੍ਹਾ ਤੇ ਮਤਲਬ ਸ਼ੁਭਕਰਨ ਜਿੱਥੇ ਸੀ ਤਾਂ ਉੱਥੇ ਹੀ ਪ੍ਰੀਤਪਾਲ ਵੀ ਨੇੜੇ ਤੇੜੇ ਹੈਗਾ ਸੀ।
ਬਿਲਕੁਲ ਜੀ, ਪ੍ਰੀਤਪਾਲ ਦੇ ਨਾਲ ਹੀ 5-4 10 ਮਿੰਟ ਦਾ ਫਰਕ ਹੈ। ਪਹਿਲਾਂ ਉਹ ਲੜਕੇ ਦੀ ਡੈਥ ਹੋ ਗਈ ਸੀ, ਕਿਉਂਕਿ ਉਸੇ ਤਰੀਕੇ ਜੇ ਉਹ ਮੁੰਡੇ ਦੀ ਚੱਕਰ ਦੇ ਵਿੱਚ ਭਜਦੜ ਮੱਚ ਗਈ। ਕੁਝ ਹੋਰ ਵੀ ਮੁੰਡੇ ਗਾਇਬ ਨੇ, ਹਾਲੇ ਤੱਕ ਵੀ ਨਹੀਂ ਉਹਨਾਂ ਦਾ ਪਤਾ ਜਿਹੜੇ ਮੁੰਡੇ ਗਾਇਬ ਨੇ। ਉਹਦੇ ਮਾਤਾ ਨੇ ਫੋਨ ਕਰਿਆ ਵੀ ਉਹਨੂੰ ਜਿਹੜੀ ਥਾਣੇ ਲੈ ਗਏ ਆ, ਚਾਹੇ ਹਸਪੀਟਲ ਲੈ ਗਏ। ਚਲੋ ਮੈਂ ਵੀ ਕੋਸ਼ਿਸ਼ ਕੀਤੀ, ਮੈਂ ਸਮਾਣਾ ਸਾਈਡ ਤੋਂ ਜਾ ਰਿਹਾ ਸੀ। ਜਦੋਂ ਮੈਂ ਜਾ ਕੇ ਕਿਸੇ ਬੰਦੇ ਦੇ ਨਾਲ, ਆਪਣੇ ਮਿੱਤਰ ਦੇ ਨਾਲ, ਉੱਧਰੋਂ ਹਰਿਆਣਾ ਸਾਈਡ ਦਾ ਬੰਦਾ ਸੀ, ਉਹਦੇ ਨਾਲ ਮੈਂ ਰਾਬਤਾ ਕਾਇਮ ਕੀਤਾ ਫੋਨ ਤੇ। ਉਹ ਕਹਿੰਦਾ ਵੀ ਤੁਹਾਡੇ ਬੰਦੇ ਨੂੰ ਨਰਵਾਣਾ ਤੋਂ ਰੈਫਰ ਕਰਾ ਕੇ ਰੋਹਤਕ ਲੈ ਗਿਆ। ਉਹ ਉਸ ਤੋਂ ਬਾਅਦ ਪ੍ਰੀਤਪਾਲ ਦਾ ਫੇਰ ਇੱਕ ਵਾਰੀ ਫੋਨ ਆਉਂਦਾ ਉਹਦੇ ਦੋਸਤ ਕੋਲ, ਗੁਰਵਿੰਦਰ ਕੋਲ, ਵੀ ਮੈਨੂੰ ਰੋਹਤਕ ਲੈ ਕੇ ਜਾ ਰਿਹਾ, ਤੁਸੀਂ ਰੋਹਤਕ ਲੈ ਜਾਓ, ਆ ਜਾਓ। ਅਸੀਂ ਫਿਰ ਕੋਸ਼ਿਸ਼ ਕੀਤੀ, ਅਸੀਂ ਰੋਹਤਕ ਪਹੁੰਚੇ। ਰੋਹਤਕ ਜਾਣ ਤੋਂ ਬਾਅਦ ਦੇਖਿਆ ਉੱਥੇ ਪੁਲਿਸ ਦਾ ਬਹੁਤ ਵੱਡਾ ਪਹਿਰਾ ਸੀ।
ਹੁਣ ਮੰਗ ਕਰਨਾ ਚਾਹੁੰਦੇ ਹਾਂ, ਜਿਹੜੇ ਪ੍ਰੀਤਪਾਲ ਦੇ ਉੱਪਰ ਜਿਹੜਾ ਇੱਕ ਪਰਚਾ ਦਰਜ ਹੋਇਆ ਸੀ, ਉਹ ਅੱਜ ਹਾਈ ਕੋਰਟ ਜਿਹਦੇ ਵਿੱਚ ਹਰਿਆਣਾ ਸਰਕਾਰ ਪੇਸ਼ ਹੋ ਗਈ ਹੈ ਵੀ ਅਸੀਂ ਕੋਈ ਪਰਚਾ ਦਰਜ ਨਹੀਂ ਕੀਤਾ। ਪਰ ਮੈਂ
ਜਦੋਂ ਪ੍ਰਿਤਪਾਲ ਦੇ ਅਸੀਂ ਪਿੰਡ ਦੀ ਗੱਲ ਕਰੀਏ ਤਾਂ ਕਿੱਡਾ ਕੁ ਵੱਡਾ ਪਰਿਵਾਰ ਹੈਗਾ, ਪਰਿਵਾਰ 'ਚ ਕੌਣ ਹੈਗੇ ਤੇ ਕਿੰਨੇ ਕੁ ਲੈਂਡਲਾਰਡ ਹੈਗੇ ਨੇ ਪ੍ਰਿਤਪਾਲ, ਜੇਕਰ ਘਰਾਂ ਦੀ ਗੱਲ ਕਰੀਏ?
ਦੇਖੋ ਜੀ, ਪ੍ਰਿਤਪਾਲ ਇੱਕ ਛੋਟੇ ਜਿਹੇ ਕਿਸਾਨ ਦਾ ਬੇਟਾ ਹੈ, 1.5-2 ਕਿੱਲਿਆਂ ਦਾ ਮਾਲਕ ਹੈ। ਪ੍ਰਿਤਪਾਲ ਦੇਖੋ ਉਹੀ ਕਮਾਉਣ ਵਾਲਾ, ਉਹਦੇ ਮਾਤਾ ਪਿਤਾ ਬਜ਼ੁਰਗ ਨੇ, ਦੋ ਭੈਣਾਂ ਨੇ, ਮੈਰਿਡ ਹੈ, ਬੱਚਾ 5-6 ਸਾਲ ਦਾ, ਉਹਦੀਆਂ ਸਕੂਲ ਦੀਆਂ ਫੀਸਾਂ ਵੀ ਨੇ, ਮਾਂ ਪਿਓ ਦੇ ਦਵਾਈਆਂ ਦੇ ਵੀ ਖਰਚੇ ਨੇ। ਪ੍ਰਿਤਪਾਲ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ, ਕੋਈ ਸਰਕਾਰੀ ਜੋਬ ਵੀ ਨਹੀਂ ਹੈ, ਦੋਨੋਂ ਕੋਈ ਪ੍ਰਾਈਵੇਟ ਜੋਬ ਕਰਦਾ 8-10 ਹਜ਼ਾਰ ਤੇ ਆਪਦਾ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦਾ ਜੀ।
ਮਤਲਬ 1.5 ਕਿੱਲੇ ਨਾਲ ਤਾਂ ਅਸੀਂ ਸੋਚ ਸਕਦੇ ਹਾਂ ਕਿ ਪਿੰਡ ਜਿਹੜਾ ਘਰ ਦੇ ਗੁਜ਼ਾਰੇ ਵੀ ਨਹੀਂ ਹੁੰਦੇ। ਜੇਕਰ ਅਸੀਂ ਬੱਚੇ ਨੂੰ ਪੜ੍ਹਾਉਣਾ ਚਾਹੀਦਾ, ਅਸੀਂ ਸਰਕਾਰੀ ਸਕੂਲ ਹੀ ਵੱਧ ਤੋਂ ਵੱਧ ਪੜ੍ਹਾ ਸਕਦੇ ਹਾਂ। ਤਾਂ ਹੁਣ ਖਰਚ ਕੌਣ ਕਰ ਰਿਹਾ ਉਸਦੇ?
ਦੇਖੋ, ਪ੍ਰਿਤਪਾਲ ਦਾ ਹਾਲੇ ਤਾਂ ਖਰਚ ਦੇਖੋ ਜੀ, ਪੀਜੀਆਈ ਦੇ ਵਿੱਚੋਂ ਕੁਛ ਇਲਾਜ ਤਾਂ ਦੇਖੋ ਹੋ ਰਿਹਾ ਫ੍ਰੀ, ਕੁਛ ਜਿਹੜਾ ਪੈਸਾ ਲੱਗਦਾ ਉਹਦਾ ਆਪ ਦਾ ਲੱਗ ਰਿਹਾ, ਹਾਲੇ ਤਾਂ ਕੋਈ ਪੈਸਾ ਬਾਹਰੋਂ ਕਿਸੇ ਪਾਸਿਓਂ ਨਹੀਂ ਆਇਆ ਜੀ। ਮੈਂ ਮੰਗ ਕਰਦਾ ਐਸਜੀਪੀਸੀ ਦੇ ਪ੍ਰਧਾਨ ਤੋਂ, ਜਥੇਦਾਰਾਂ ਤੋਂ ਵੀ, ਤੁਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਵੀ, ਦੇਖੋ ਜਿਹੜੀ ਗੁਰੂ ਦੀ ਗੋਲਕ ਹੈ ਉਹ ਚੱਲਦੀ ਫਿਰਦੀ ਵੀ ਹੋ ਸਕਦੀ ਹੈ, ਤੇ ਤੁਸੀਂ ਜਿਹੜੀ ਇਹਦੇ ਜਿਹੜੀ ਫਾਈਨਾਂਸ਼ਲੀ ਮਦਦ ਹੈ ਇਸ ਦੇ ਪਰਿਵਾਰ ਨੂੰ ਕਰੋ, ਕਿਉਂਕਿ ਲੰਬੇ ਸਮੇਂ ਦੇ ਲਈ ਮੰਜੇ ਤੇ ਪੈ ਗਿਆ, ਕੋਈ ਛੋਟਾ ਜਿਹਾ ਜ਼ਿਮੀਂਦਾਰ ਆ, ਹੋਰ ਕੋਈ ਇਹਦੀ ਇਨਕਮ ਨਹੀਂ ਹੈ। ਮੈਂ ਪੰਜਾਬ ਸਰਕਾਰ ਨੂੰ ਵੀ ਮੰਗ ਕਰਦਾ,
ਨਹੀਂ, ਬਾਹਰ ਵਿਦੇਸ਼ 'ਚ ਵੀ ਆਪਣੇ ਬੈਠੇ ਨੇ ਸਮਾਜ ਸੇਵੀ,
ਹਾਂਜੀ, ਆਪਣੇ ਜਿਹੜੇ ਪਿੰਡਾਂ ਦੇ ਲਾ ਲਓ, ਸ਼ਹਿਰਾਂ ਦੇ ਲਾ ਲਓ, ਆਪਣੇ ਇਲਾਕੇ ਦੇ ਪੰਜਾਬ ਦੇ ਲਾ ਲਓ, ਜਿਹੜੇ ਐਡੇ ਐਡੇ ਵੱਡੀਆਂ ਸੰਸਥਾਵਾਂ ਨੇ, ਸਮਾਜ ਸੇਵੀ ਨੇ, ਉਹ ਹੋਰ ਕੰਮਾਂ 'ਤੇ ਵੀ ਬਹੁਤ ਵੱਡੇ ਵੱਡੇ ਖਰਚ ਕਰਦੇ ਨੇ। ਇਸ ਦੇ ਦੇਖੋ ਬੜਾ ਹਾਈਲਾਈਟ ਮਸਲਾ ਹੈ, ਸਾਰਿਆਂ ਨੂੰ ਇਸ ਦੇ ਬਾਰੇ ਸਥਿਤੀ ਦਾ ਵੀ ਪਤਾ, ਘਰ ਪਰਿਵਾਰ ਦਾ ਵੀ ਪਤਾ ਹੈ। ਮੈਂ ਸਾਰੀਆਂ ਸੰਸਥਾਵਾਂ ਨੂੰ ਵੀ ਇੱਕ ਬੇਨਤੀ ਕਰਦਾ ਕਿ ਇਹਨੂੰ ਜਿਹੜਾ ਵੀ ਕੋਈ ਤੁਸੀਂ ਮਦਦ ਕਰਨੀ ਹੈ, ਪਰਸਨਲੀ ਇਹਨਾਂ ਦਾ ਪਰਿਵਾਰ ਦਾ ਨੰਬਰ ਲੈ ਕੇ ਕਿਸੇ ਜਿਹੜਾ ਵੀ ਕੁਝ ਤੁਸੀਂ ਮਦਦ ਕਰਨੀ ਹੈ, ਕਿਸੇ ਗਲਤ ਬੰਦੇ ਦੇ ਹੱਥ ਨਾ ਲੱਗੇ। ਜਿਹੜੀ ਮਦਦ ਕਰਨੀ ਹੈ ਸਿੱਧਾ ਪਰਿਵਾਰ ਨਾਲ ਕੋਈ ਟਾਈ ਅਪ ਕਰਕੇ ਉਸ ਪਰਿਵਾਰ ਨੂੰ ਹੀ ਦਿੱਤਾ ਜਾਵੇ ਜੀ।
ਅੱਖਾਂ ਸਹੀ ਨੇ?
ਹਾਂਜੀ, ਅੱਖਾਂ ਦੇ ਹਾਲੇ ਚੱਲ ਰਿਹਾ, ਹੁਣ ਆਪਰੇਸ਼ਨ ਕੱਲ੍ਹ ਹੋਇਆ ਜੀ, ਆਪਰੇਸ਼ਨ ਬੜਾ ਲੰਬਾ ਸਮਾਂ ਚੱਲਿਆ, 10-11 ਘੰਟੇ ਆਪਰੇਸ਼ਨ ਚੱਲਿਆ। ਉਸ ਤੋਂ ਬਾਅਦ ਹੁਣ ਅੱਖਾਂ ਦਾ ਵੀ ਇਹ ਤੋਂ ਬਾਅਦ ਚੈੱਕਅਪ ਕਰਨਗੇ, ਜਿਵੇਂ ਵੀ ਹੋਇਆ। ਅੱਖਾਂ ਦਾ ਹਾਲੇ ਕੋਈ ਕਲੀਅਰ ਨਹੀਂ ਹੋਇਆ ਜੀ।
ਮਤਲਬ ਦੋ ਤਿੰਨ ਆਪਰੇਸ਼ਨ ਹੋ ਚੁੱਕੇ ਨੇ।
ਦੋ ਆਪਰੇਸ਼ਨ ਹੋ ਚੁੱਕੇ ਨੇ ਦੋਨੋਂ। ਚਲੋ ਪਰਮਾਤਮਾ ਅੱਗੇ ਦੁਆ ਕਰਦਾ ਵੀ ਕਿ ਜਿਹੜਾ ਉਹਦਾ ਆਪਰੇਸ਼ਨ ਜਿਵੇਂ ਸਕਸੈਸਫੁਲ ਹੋਇਆ, ਇਸੇ ਤਰੀਕੇ ਇਹਨੂੰ ਵੀ ਸਕਸੈਸਫੁਲ ਹੀ ਰੱਖਿਓ। ਅਸੀਂ ਇਹਨੂੰ ਘਰੇ ਲੈ ਕੇ ਜਾਈਏ, ਖੁਸ਼ੀ-ਖੁਸ਼ੀ ਇਹਨੂੰ ਘਰੇ ਲੈ ਕੇ ਜਾਈਏ ਜੀ।
ਬਿਲਕੁਲ। ਸੋ ਇਹ ਵੀ ਇੱਕ ਪਰਿਵਾਰ ਨੇ, ਕਿਉਂਕਿ ਇੱਕ ਸਰਪੰਚ ਇੱਕ ਬੜਾ ਜ਼ਿੰਮੇਵਾਰ ਹੁੰਦਾ ਪਿੰਡ ਦਾ, ਉਸ ਦੇ ਨਾਲ ਸਾਰਾ ਪਿੰਡ ਜੁੜਿਆ ਹੁੰਦਾ, ਤੇ ਇਹ ਵੀ ਇੱਕ ਅਸੀਂ ਹੌਸਲਾ ਕਹਿ ਸਕਦੇ ਹਾਂ ਕਿ ਅਜਿਹੇ ਸਰਪੰਚ ਹੀ ਸਾਰੇ ਪਿੰਡਾਂ 'ਚ ਹੋਣੇ ਚਾਹੀਦੇ ਜਿਹੜੇ ਇੱਕ ਬੰਦੇ ਦੇ ਨਾਲ ਕਿੱਦਾਂ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਵੱਡੀ ਮਿਸਾਲ ਜਿਹੜੀ ਪੇਸ਼ ਕੀਤੀ ਹੈ, ਸਲੂਟ ਹੈ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਇੱਕ ਸਿਰਸਾ ਸਾਹਿਬ ਦਾ ਤੁਸੀਂ ਜ਼ਿਕਰ ਕਰ ਰਹੇ ਸੀ।
ਹਾਂਜੀ, ਬਲਦੇਵ ਸਿੰਘ ਸਿਰਸਾ ਦਾ ਮੈਂ ਜ਼ਿਕਰ ਕਰਨਾ ਭੁੱਲ ਗਿਆ ਜੀ। ਬਲਦੇਵ ਸਿੰਘ ਸਿਰਸਾ ਨੇ ਜਿਹੜਾ ਦੇਖੋ ਜੀ 85 ਸਾਲ ਦੀ ਉਮਰ ਦੇ ਵਿੱਚ ਦੋ ਰਾਤਾਂ ਸਾਡੇ ਲਈ ਜਾਗਿਆ, ਇੱਕ 3 ਦਿਨ ਦੇਖੋ ਜੀ, ਪਹਿਲਾਂ ਰੋਹਤਕ ਗਏ, ਰੋਹਤਕ ਤੋਂ ਬਾਅਦ ਫਿਰ ਚੰਡੀਗੜ੍ਹ ਆਏ ਜੀ। ਚੰਡੀਗੜ੍ਹ ਤੋਂ ਜਿਹੜਾ ਵਕੀਲਾਂ ਦੀ ਹੜਤਾਲ ਚੱਲਦੀ ਸੀ, ਵਕੀਲ ਕਹਿੰਦੇ ਵੀ ਅਸੀਂ ਦੇਖੋ ਜੀ ਆਪਣੀ ਜਿਹੜੇ ਇਹ ਅਸੀਂ ਕੋਰਟ ਦੇ ਵਿੱਚ ਪੇਸ਼ ਨਹੀਂ ਹੋ ਸਕਦੇ, ਸਿਰਸਾ ਜੀ ਤੁਸੀਂ ਐਂ ਕਰੋ, ਜੱਜ ਸਾਹਿਬ ਦੇ ਤੁਸੀਂ ਆਪ ਪੇਸ਼ ਹੋ ਜਾਓ। ਸਿਰਸਾ ਸਾਹਿਬ ਕਹਿੰਦੇ ਦੇਖੋ ਜੀ, ਜਿਹੜੀ ਗੱਲ ਤੁਸੀਂ ਕਰਨੀ ਆ ਉਹ ਅਸੀਂ ਨਹੀਂ ਕਰ ਸਕਦੇ। ਪਰ ਵਕੀਲਾਂ ਨੂੰ ਫਿਰ ਜਦੋਂ ਉਹਨਾਂ ਨੇ ਕਿਹਾ ਦੇਖੋ ਜੀ, ਅੱਜ ਕਿਸਾਨ ਦਾ ਪੁੱਤ ਇੱਕ ਮੌਤ ਦੀ ਲੜਾਈ ਲੜ ਰਿਹਾ ਦੀ, ਦੇਖੋ ਇੱਕ ਤੁਸੀਂ ਇੱਕ ਕਿਸਾਨ ਦੇ ਪੁੱਤਰ ਹੋ, ਤੁਸੀਂ ਵੀ ਇਹ ਤੁਸੀਂ ਐਸਾ ਕੰਮ ਨਾ ਕਰੋ, ਇਹਨਾਂ ਦੇ ਅੱਜ ਤੁਹਾਨੂੰ ਪੇਸ਼ ਹੋਣਾ ਪਏਗਾ। ਉਹਨਾਂ ਨੇ ਪੇਸ਼ ਹੋ ਕੇ ਫਿਰ ਵਕੀਲਾਂ ਦੇ ਅੰਦਰ ਦਇਆ ਆਈ। ਪੰਜ ਵਕੀਲਾਂ ਨੇ ਆਪਦੀ ਜਿਹੜੀ ਉਹਨਾਂ ਦੀ ਕਮੇਟੀ ਬਣੀ ਹੋਈ ਹੈ, ਉਹਨਾਂ ਨੇ ਕਿਹਾ ਵੀ ਦੇਖੋ, ਜੇ ਤੁਸੀਂ ਸਾਨੂੰ ਕੱਲ੍ਹ ਕੱਢ ਦਿਓ, ਅੱਜ ਕੱਢ ਦਿਓ ਤਾਂ ਕੱਲ੍ਹ ਕੱਢ ਦਿਓ, ਜਦੋਂ ਮਰਜ਼ੀ ਕੱਢ ਦਿਓ, ਅਸੀਂ ਜਿਹੜਾ ਪ੍ਰਿਤਪਾਲ ਦਾ ਕੇਸ ਲੈ ਕੇ ਜੱਜ ਸਾਹਿਬ ਦੇ ਜ਼ਰੂਰ ਪੇਸ਼ ਹੋਵਾਂਗੇ। ਉਹਨਾਂ ਨੇ ਇਨਸਾਨੀਅਤ ਨਾਤੇ ਦੇਖੋ ਜੀ ਆਪਣੀ ਜਿਹੜੀ ਉਹਨਾਂ ਦੀ ਜਥੇਬੰਦੀ ਬਣੀ ਸੀ, ਕਮੇਟੀ ਬਣੀ ਸੀ, ਉਸ ਤੋਂ ਉੱਪਰ ਦੀ ਹੋ ਕੇ ਜੱਜ ਸਾਹਿਬ ਦੇ ਪੇਸ਼ ਹੋਏ। ਪੇਸ਼ ਹੋ ਕੇ ਉਹਨਾਂ ਨੇ ਜੱਜ ਸਾਹਿਬ ਨੂੰ ਸਾਰੀ ਸਟੋਰੀ ਦੱਸੀ ਆ ਵੀ ਦੇਖੋ, ਪ੍ਰਿਤਪਾਲ ਆਪਦਾ ਇਲਾਜ ਆ ਜਿਹੜਾ ਪੀਜੀਆਈ ਰੋਹਤਕ ਤੋਂ ਨਹੀਂ ਕਰਵਾਉਣਾ ਚਾਹੁੰਦਾ। ਪ੍ਰਿਤਪਾਲ ਨੂੰ ਜੱਜ ਸਾਹਿਬ ਨੇ ਆਪ ਦਾ ਜਿਹੜਾ ਨੁਮਾਇੰਦਾ ਸੀ ਉੱਥੇ ਵਾਰੰਟ ਅਫਸਰ ਸਿਰਸਾ, ਬਲਦੇਵ ਸਿੰਘ ਸਿਰਸਾ ਦੀ ਗੱਡੀ ਦੇ ਵਿੱਚ ਬਿਠਾ ਕੇ ਭੇਜਿਆ। ਇਹਨਾਂ ਦੀ ਸਾਰੀ ਸਟੋਰੀ ਸੁਣੋ, ਪਹਿਲਾਂ ਪ੍ਰਿਤਪਾਲ ਨੂੰ ਪੁੱਛੋ ਜਿਹੜਾ ਪੇਸ਼ੈਂਟ ਹੈ, ਉਸ ਤੋਂ ਬਾਅਦ ਡਾਕਟਰਾਂ ਦੇ ਵਿਊ ਲਓ ਕੀ ਕਹਿੰਦੇ ਆ। ਪ੍ਰਿਤਪਾਲ ਨੇ ਜਦੋਂ ਉਹਨਾਂ ਦੇ ਜਿਹੜੇ ਵਾਰੰਟ ਅਫਸਰ ਗਏ ਸੀ ਉਹਨੂੰ ਕਿਹਾ ਜੀ ਸਰ, ਮੈਂ ਇਸ ਹਸਪੀਟਲ ਦੇ ਵਿੱਚੋਂ ਇਲਾਜ ਨਹੀਂ ਕਰਾਉਣਾ ਚਾਹੁੰਦਾ, ਮੈਂ ਸਾਰੀ ਸਟੋਰੀ ਸੁਣੀ ਆ, ਮੈਨੂੰ ਇੱਥੇ ਮਾਰ ਦੇਣਗੇ ਆਪਰੇਸ਼ਨ ਦੌਰਾਨ। ਫਿਰ ਉਹਨਾਂ ਨੇ ਡਾਕਟਰਾਂ ਨੂੰ ਪੁੱਛਿਆ, ਡਾਕਟਰ ਨਾ ਨੁੱਕਰ ਕਰਦੇ ਰਹੇ। ਪਹਿਲਾਂ ਜਿਹੜੇ ਉਹਨਾਂ ਦੇ ਹਾਈ ਕੋਰਟ ਦੇ ਆਰਡਰਾਂ ਤੇ ਵੀ ਨਾ ਨੁੱਕਰ ਕਰਦੇ ਰਹੇ। ਫਿਰ ਕੁਛ ਉੱਥੇ ਹਰਿਆਣੇ ਦੀਆਂ ਜਥੇਬੰਦੀਆਂ ਵੀ ਆਈਆਂ, ਬੀਬੀਆਂ ਵੀ ਆਈਆਂ, ਜਿਨ੍ਹਾਂ ਨੇ ਬੜੀ ਸਪੋਰਟ ਕੀਤੀ ਸਿਰਸਾ ਜੀ ਦੇ ਨਾਲ ਲੱਗ ਕੇ, ਸਾਡੇ ਨਾਲ ਲੱਗ ਕੇ, ਵਾਰੰਟ ਅਫਸਰ ਦੇ ਨਾਲ ਲੱਗ ਕੇ। ਫਿਰ ਉਹਨਾਂ ਨੇ ਅਸੀਂ ਪ੍ਰੈਸ਼ਰ ਕਰ ਲਿਆ, ਭਾਈ ਜੇ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਵੀ ਇਹਦਾ ਇਲਾਜ ਆ ਜਿਹੜਾ, ਜੇ ਇਹਨੂੰ ਕੱਲ੍ਹ ਨੂੰ 19-21 ਹੁੰਦੀ ਹੈ, ਅਸੀਂ ਇਹਦੇ ਜ਼ਿੰਮੇਵਾਰ ਹਾਂ। ਫਿਰ ਡਾਕਟਰਾਂ ਨੇ ਇੱਕ ਬੋਰਡ ਬਿਠਾਇਆ। ਬੋਰਡ ਦੇ ਵਿੱਚ ਜਿਹੜੇ 6 ਡਾਕਟਰ ਬੈਠੇ, ਜਿਹੜੇ ਸਾਰੇ ਕੋਈ ਡੈਂਟਲ ਸੀ, ਕੋਈ ਬ੍ਰੇਨ ਦਾ, ਕੋਈ ਹਾਰਟ ਦਾ, ਕੋਈ ਆਰਥੋ, ਸਾਰੇ ਜਿਹੜੇ ਡਾਕਟਰ ਵੱਖੋ ਵੱਖ ਡਾਕਟਰ ਬੈਠੇ। ਡਾਕਟਰਾਂ ਨੇ ਬੋਰਡ ਬਿਠਾ ਕੇ ਉਹਦੇ ਵਿੱਚ ਮੈਂ, ਸਿਰਸਾ ਜੀ ਤੇ ਇੱਕ ਆਪਣੇ ਜਿਹੜੇ ਵਾਰੰਟ ਅਫਸਰ ਗਏ ਸੀ। ਬੋਰਡ ਸਾਡਾ 9 ਬੰਦਿਆਂ ਦਾ ਬੋਰਡ ਬੈਠਾ। ਬੋਰਡ ਦੇ ਵਿੱਚ ਫਿਰ ਅਸੀਂ ਉਹਨਾਂ ਨੂੰ ਡਾਕਟਰਾਂ ਨੂੰ ਪ੍ਰੈਸ਼ਰ ਕਰ ਲਿਆ, ਭਾਈ ਸਾਹਿਬ ਤੁਸੀਂ ਜ਼ਿੰਮੇਵਾਰੀ ਲਓ, ਨਹੀਂ ਤਾਂ ਫਿਰ ਸਾਨੂੰ ਲਿਖ ਕੇ ਦਿਓ। ਉਹਨਾਂ ਨੇ ਕਿਹਾ ਵੀ ਉਹਨੂੰ ਲਾਂਬਾ ਕਹਿੰਦੇ ਆ ਜਿਹੜਾ ਜੀ ਆਪਦੇ ਮਰਜ਼ੀ ਨਾਲ ਅਸੀਂ ਲੈ ਕੇ ਜਾਂਦੇ ਹਾਂ। ਉਹ ਫਿਰ ਲਾਂਬਾ ਕਹਿੰਦੇ ਵੀ ਤੁਸੀਂ ਸਾਨੂੰ ਲਿਖ ਕੇ ਦਿਓ, ਤੁਸੀਂ ਲੈ ਜਾਓ। ਫਿਰ ਉਹਨਾਂ ਨੇ ਪੂਰਾ ਪ੍ਰੈਸ਼ਰ ਕਰਕੇ ਫਿਰ ਰੈਫਰ ਕੀਤਾ, ਜਦ ਕਿ ਉਹ ਕੋਰਟ ਦੇ ਉਹਦੇ ਨਾਲ ਵੀ ਨਾ ਨੁੱਕਰ ਕਰ ਰਹੇ ਸੀ ਜੀ।
ਬਿਲਕੁਲ ਬਿਲਕੁਲ, ਤੁਸੀਂ ਸਾਰੀ ਕਹਾਣੀ ਸੁਣੀ ਹੈ। ਸੋ ਜੋ ਵੀ ਸੱਜਣ ਮਦਦ ਕਰਨਾ ਚਾਹੁੰਦੇ ਨੇ, ਪ੍ਰੀਤਪਾਲ ਦੇ ਜਿਹੜਾ ਪਰਿਵਾਰ ਹੈਗਾ ਉਸ ਨਾਲ ਸਿੱਧਾ ਸੰਪਰਕ ਕਰ ਸਕਦੇ ਨੇ। ਸੋ ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।